ਇੱਕ ਚੀਜ਼ ਤੁਹਾਡੇ ਪ੍ਰਧਾਨ ਸਾਹਿਬ ਦਾ ਜ਼ਿਕਰ ਕੀਤਾ ਤੁਸੀਂ, ਪ੍ਰਧਾਨ ਸਾਹਿਬ ਤੇ ਇਲਜ਼ਾਮ ਲੱਗਦਾ ਕਿ ਉਹ ਪੁਲਿਸ ਅਫਸਰ ਰਹੇ ਨੇ ਤੇ ਪੁਲਿਸ ਅਫਸਰ ਵਾਂਗ ਹੀ ਪਾਰਟੀ ਨੂੰ ਚਲਾਉਂਦੇ ਨੇ। ਤੁਸੀਂ ਸ਼ੁਰੂ ਤੋਂ ਉਹਨਾਂ ਦੇ ਨਾਲ ਜੁੜੇ ਰਹੇ ਹੋ, ਤੁਹਾਨੂੰ ਇਹ ਗੱਲ ਲੱਗੀ ਹੈ ਉਹਨਾਂ 'ਚ?
ਬਿਲਕੁਲ ਨਹੀਂ ਆਇਆ ਜੀ। ਇਹ ਜਿਹੜੇ ਸਾਡੇ ਵਿਰੋਧੀ ਨੇ ਨਾ ਜੀ, ਉਹ ਸਿਰਫ ਢਕਵੰਜ ਖੜਾ ਕਰੀ ਰੱਖਦੇ ਨੇ ਵੀ ਮਾਨ ਨਾਲ ਬੰਦੇ ਜੁੜਦੇ ਨੇ ਤੇ ਜੁੜਨ ਨਾ। ਕਦੇ ਵੀ ਮਾਨ ਸਾਹਿਬ ਨੇ ਐਸਾ ਨਹੀਂ ਕਰਿਆ। ਇੱਕ ਰਾਮਪੁਰੇ ਫੂਲ ਤੋਂ ਲਾਲਾ ਉਹਨਾਂ ਮਾੜੇ ਹਾਲਾਤਾਂ 'ਚ ਆਇਆ ਸੀ, ਜਦੋਂ ਕਿ ਉ- ਉਗਰਵਾਦ ਦੀ ਘੰਟੀ ਬੋਲਦੀ ਸੀ। ਉਹ ਆਇਆ ਤਾਂ ਉਹ ਡਰਦਾ ਡਰਦਾ ਅੰਦਰ ਗਿਆ ਤਾਂ ਮਾਨ ਸਾਹਿਬ ਕੇਸੀ ਇਸ਼ਨਾਨ ਕਰਕੇ ਉੱਥੇ ਖੜੇ ਸੀ। ਮਾਨ ਸਾਹਿਬ ਨੇ ਉਸ ਲਾਲੇ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਅੱਜ ਤੱਕ ਸਾਡੇ ਨਾਲ ਉਹ ਨਿਖੜ ਕੇ ਨਹੀਂ ਗਿਆ। ਉਹਨੂੰ ਨਹੀਂ ਲੱਗਿਆ ਵੀ ਉਹ ਉਹਨਾਂ ਦਾ ਪੁਲਿਸ ਰਵੱਈਆ ਉਹ ਵਰਤਦੇ ਨੇ ਜਾਂ ਉਹ ਮਾੜਾ ਹੈ, ਮੈਂ ਉੱਥੇ ਨਾ ਜਾਵਾਂ। ਉਹ ਕਹਿੰਦਾ ਜੋ ਮਾਨ ਸਾਹਿਬ ਨੇ ਕੁਝ ਹੈ ਹੀ ਨਹੀਂ। ਉਹ ਵੀ ਤਾਂ ਹਿੰਦੂ ਹੀ ਨੇ, ਪਰ ਇਹ ਲੋਕ ਇਸ ਗੱਲ ਨੂੰ ਸਮਝਦੇ ਨਹੀਂ। ਮਾਨ ਸਾਹਿਬ 'ਚ ਕਦੇ ਕੋਈ ਇਹੋ ਜਿਹੀ ਗੱਲ ਨਹੀਂ। ਮਾਨ ਸਾਹਿਬ ਆਪਣਾ ਪਿਆਰ ਦਿੰਦੇ ਨੇ, ਸਾਡਾ ਸਤਿਕਾਰ ਕਰਦੇ ਨੇ। ਬਹੁਤ ਵਧੀਆ। ਮਾਨ ਸਾਹਿਬ ਵਰਗਾ ਬੰਦਾ ਕੋਈ ਦੁਨੀਆ ਤੇ ਨਹੀਂ ਹੋਣਾ, ਜੋ ਆਪਣਾ ਆਪਣਾ ਜੋ ਮਤਲਬ ਹੈ ਉਹਦੇ ਵਾਸਤੇ ਉਹ ਕੰਮ ਕਰ ਰਹੇ ਨੇ, ਆਪਣੀ ਆਜ਼ਾਦੀ ਵਾਸਤੇ ਕੰਮ ਕਰ ਰਹੇ ਨੇ, ਸਿੱਖ ਆਜ਼ਾਦ ਦੀ ਮੰਗ ਕਰ ਰਹੇ ਨੇ।